ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਿੰਦਰਜੀਤ ਸਿੰਘ ਹੈ। ਮੈਂ ਪਿੰਡ ਰੌਣੀ ਦਾ ਰਹਿਣ ਵਾਲਾ ਹਾਂ। ਭਗਵੰਤ ਮਾਨ ਸਰਕਾਰ ਦੁਆਰਾ ਸਾਡੇ ਪਿੰਡ ਵਿੱਚ ਲਾਇਬ੍ਰੇਰੀ ਖੋਲ੍ਹੀ ਗਈ ਹੈ। ਮੈਂ ਐਜ਼ ਏ ਲਾਇਬ੍ਰੇਰੀਅਨ ਇੱਥੇ ਸੇਵਾ ਨਿਭਾ ਰਿਹਾ ਹਾਂ। ਇਸ ਲਾਇਬ੍ਰੇਰੀ ਦੇ ਵਿੱਚ ਹਰ ਇੱਕ ਤਰ੍ਹਾਂ ਦੀਆਂ ਬੁੱਕਸ ਹਨ। ਕਾਫੀ ਬੱਚੇ ਆਉਂਦੇ ਹਨ ਜੋ ਕਿ ਜਨਰਲ ਨੌਲੇਜ ਦੀਆਂ ਬੁੱਕਸ, ਕੰਪੀਟੀਸ਼ਨ ਐਗਜ਼ਾਮ ਦੀਆਂ ਬੁੱਕਸ, ਕੋਈ ਬੱਚਾ ਸਟੋਰੀਆਂ ਦੀਆਂ ਬੁੱਕਸ ਪੜ੍ਹਨ ਲਈ ਆਉਂਦਾ ਹੈ, ਕੋਈ ਬੱਚਾ ਨਾਵਲ ਪੜ੍ਹਦਾ ਹੈ। ਜਿਸ ਤਰ੍ਹਾਂ ਦੀ ਬੱਚੇ ਨੂੰ ਆਪਣੀ ਰੁਚੀ ਹੈ, ਹਰੇਕ ਬੱਚਾ ਆਪਣੀ ਬੁੱਕਸ ਪੜ੍ਹਦਾ ਹੈ। ਅਗਰ ਅਸੀਂ ਇਸ ਜਗ੍ਹਾ ਦੀ ਸੇਫਟੀ ਦੀ ਗੱਲ ਕਰੀਏ ਤਾਂ ਇਹ ਬਿਲਡਿੰਗ ਹੈ ਜਿਹੜੀ ਚਾਰ ਦੀਵਾਰੀ ਦੇ ਵਿੱਚ ਬਣੀ ਹੋਈ ਹੈ। ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਹਨ ਅਤੇ ਇਸ ਲਾਇਬ੍ਰੇਰੀ ਵਿੱਚ ਸਾਡੇ ਕੋਲ ਹਰ ਪ੍ਰਕਾਰ ਦੀ ਸਰਕਾਰ ਦੁਆਰਾ ਸਹੂਲਤ ਦਿੱਤੀ ਗਈ ਹੈ। ਠੀਕ ਹੈ, ਲਾਈਟ ਦਾ ਪੂਰਾ ਪ੍ਰਬੰਧ ਹੈ, ਇਨਵਰਟਰ ਹੈ ਅਤੇ ਗਰਮੀਆਂ ਵਾਸਤੇ ਏ ਸੀ ਲੱਗੇ ਹੋਏ ਹਨ। ਹਰੇਕ ਤਰ੍ਹਾਂ ਦੀ ਫੈਸਿਲਿਟੀ, ਹਵਾਦਾਰ ਖੁੱਲ੍ਹੇ ਕਮਰੇ ਹਨ। ਪੀਣ ਵਾਲਾ ਪਾਣੀ ਬਹੁਤ ਸਾਫ਼ ਸੁਥਰਾ ਹੈ, ਵਾਸ਼ਰੂਮ ਦੀ ਸਹੂਲਤ ਹੈ ਅਤੇ ਬੁੱਕਸ ਬਹੁਤ ਹੀ ਵਧੀਆ ਹਨ ਅਤੇ ਬੈਠਣ ਦਾ ਪ੍ਰਬੰਧ ਬਹੁਤ ਵਧੀਆ ਹੈ। ਇਹ ਬਹੁਤ ਜ਼ਿਆਦਾ ਸ਼ਾਂਤ ਜਗ੍ਹਾ ਹੈ ਜਿੱਥੇ ਕੋਈ ਵੀ ਬੱਚਾ ਆ ਕੇ ਆਰਾਮ ਨਾਲ ਬੁੱਕਸ ਪੜ੍ਹਦਾ ਹੈ। ਜਦੋਂ ਦੋ ਤਿੰਨ ਛੁੱਟੀਆਂ ਹੁੰਦੀਆਂ ਹਨ ਤਾਂ ਬੱਚਿਆਂ ਨੂੰ ਬੁੱਕਸ ਇਸ਼ੂ ਕਰ ਦਿੱਤੀਆਂ ਜਾਂਦੀਆਂ ਹਨ, ਉਹ ਘਰੇ ਬੈਠ ਕੇ ਆਰਾਮ ਨਾਲ ਪੜ੍ਹਦੇ ਹਨ। ਜ਼ਿਆਦਾਤਰ ਬੱਚੇ ਜਨਰਲ ਨੌਲੇਜ ਦੀਆਂ ਬੁੱਕਸ ਪੜ੍ਹਦੇ ਹਨ ਅਤੇ ਵਿੱਚ ਬੱਚੇ ਕੰਪੀਟੀਸ਼ਨ ਐਗਜ਼ਾਮ ਲਈ ਵੀ ਬੁੱਕਸ ਸਾਡੇ ਕੋਲੋਂ ਲੈ ਕੇ ਪੜ੍ਹਦੇ ਹਨ। ਮਹੀਨੇ ਦੇ ਆਖਰੀ ਐਤਵਾਰ ਨੂੰ ਇੱਥੇ ਇੱਕ ਪ੍ਰੋਗਰਾਮ ਸ਼ੁਰੂ ਕਰਿਆ ਹੈ, ਜਿਸ ਵਿੱਚ ਗੀਤਾਂ ਦਾ, ਕਵਿਤਾਵਾਂ ਦਾ, ਗਜ਼ਲਾਂ ਦਾ, ਅਸੀਂ ਸਾਰੇ ਇਲਾਕੇ ਦੇ ਵਿੱਚੋਂ ਜੋ ਵੀ ਜਿਸ ਪ੍ਰਕਾਰ ਦੀ ਰੁਚੀ ਹੈ ਅਸੀਂ ਉਸ ਨੂੰ ਬੁਲਾਉਂਦੇ ਹਾਂ ਅਤੇ ਇੱਥੇ ਥੋੜ੍ਹਾ ਜਿਹਾ ਛੋਟਾ ਜਿਹਾ ਪ੍ਰੋਗਰਾਮ ਕਰਵਾਇਆ ਜਾਂਦਾ ਹੈ।